ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, Akalroop Marriage Hub ਚੈਨਲ ਵਿੱਚ ਆਪ ਜੀ ਦਾ ਸਵਾਗਤ ਹੈ। ਸੋ ਅੱਜ ਦੀ ਇਸ ਵੀਡੀਓ ਵਿੱਚ ਨੋਟ ਕਰੋ ਜੀ ਲੜਕੀਆਂ ਦੇ ਖਾਸ ਰਿਸ਼ਤੇ, ਤੇ ਤੁਹਾਡੀ ਜਾਣਕਾਰੀ ਵਾਸਤੇ ਦੱਸ ਦਈਏ ਕਿ Ad Free ਹੈ ਤੇ ਐਡ ਪਾਉਣ ਵਾਸਤੇ ਤੁਸੀਂ ਸਿਰਫ ਮੈਸੇਜ ਕਰਨਾ ਹੈ ਜਾਂ ਆਪਣਾ ਬਾਇਓਡਾਟਾ ਭੇਜਣਾ ਹੈ, ਫੋਨ ਕਾਲ ਨਹੀਂ ਕਰਨਾ ਹੈ। ਸੈਕੰਡਲੀ ਕੀ ਹੈ, ਇੱਕ ਐਡਵਾਈਸ ਹੈ ਸਾਰਿਆਂ ਵਾਸਤੇ ਕਿ ਰਿਸ਼ਤੇ ਤੁਸੀਂ ਸੋਚ ਸਮਝ ਕੇ ਕਰਨੇ ਆ, ਕੋਈ ਜ਼ਿਆਦਾ ਇਹਦੇ ਵਿੱਚ ਤੁਸੀਂ ਕਾਹਲੀ ਨਹੀਂ ਕਰਨੀ। ਔਰ ਸਾਡਾ ਕੰਮ ਸਿਰਫ ਐਡ ਲਗਾਉਣ ਦਾ ਹੈ, ਫੈਮਿਲੀ ਵਾਲਿਆਂ ਦੀ ਇਨਫੋਰਮੇਸ਼ਨ ਲੈਣੀ ਆ ਜਾਂ ਕੋਈ ਵੀ ਤੁਹਾਡੀ ਕੁਐਰੀ ਆ, ਤੁਸੀਂ ਫੈਮਿਲੀ ਵਾਲਿਆਂ ਦੇ ਨਾਲ ਡਾਇਰੈਕਟ ਜਿਹੜਾ ਉਹ ਡਿਸਕਸ ਕਰਨਾ ਹੈ। ਸੋ ਅੱਜ ਦੀ ਇਸ ਵੀਡੀਓ ਵਿੱਚ ਬਹੁਤ ਸਾਰੇ ਪ੍ਰੋਫਾਈਲ ਆਏ ਹੋਏ ਸੀਗੇ, ਪਰ ਅਸੀਂ ਥੋੜ੍ਹੇ ਹੀ ਪ੍ਰੋਫਾਈਲ ਪਬਲਿਸ਼ ਕਰਨ ਜਾ ਰਹੇ ਹਾਂ ਕਿਉਂਕਿ ਸਾਨੂੰ ਇੱਕ ਅਰਜੈਂਟ ਵਰਕ ਜਿਹੜਾ ਉਹ ਆ ਗਿਆ ਸੀਗਾ। ਸੋ ਉਹਨਾਂ ਦੀ ਜਿਨ੍ਹਾਂ ਦੀ ਐਡ ਅੱਜ ਨਹੀਂ ਆਏਗੀ, ਦੋ ਜਾਂ ਤਿੰਨ ਦਿਨਾਂ ਤੱਕ ਅਸੀਂ ਉਹ ਵੀ ਪਬਲਿਸ਼ ਕਰ ਦੇਵਾਂਗੇ। ਸੋ ਨੋਟ ਕਰੋ ਜੀ ਅੱਜ ਦੀ ਇਸ ਵੀਡੀਓ ਵਿੱਚ ਲੜਕੀਆਂ ਦੇ ਖਾਸ ਰਿਸ਼ਤੇ। ਫਸਟ ਪ੍ਰੋਫਾਈਲ ਹੈ, ਡਾਕਟਰ ਹੈ ਲੜਕੀ, ਨਾਮ ਹੈ ਕੌਰ, U S A the citizen ਹੈ ਔਰ ਇਹਨਾਂ ਦੇ ਕੋਲ ਡੂਅਲ ਸਿਟੀਜ਼ਨਸ਼ਿਪ ਹੈ U S A and Canada. And birth ਹੈ ਇਹਨਾਂ ਦਾ ਉੱਨੀ ਸੌ ਪਚਾਨਵੇਂ ਦਾ, ਉੱਨੀ ਸੌ ਪਚਾਨਵੇਂ, ਪੰਜ ਫੁੱਟ ਪੰਜ ਇੰਚ ਹਾਈਟ ਹੈ। ਕੁਆਲੀਫਿਕੇਸ਼ਨ ਹੈ M D and M B B S ਤੋਂ ਉੱਪਰ ਡਿਗਰੀ ਹੈ ਐਮ ਡੀ। ਫਾਦਰ ਇਹਨਾਂ ਦੇ ਇੰਜੀਨੀਅਰ ਨੇ, ਮਦਰ ਹਾਊਸਵਾਈਫ ਹੈ। ਕਾਸਟ ਹੈ ਇਹਨਾਂ ਦੀ ਜੱਟ ਸਿੱਖ ਔਰ ਲੜਕਾ ਇਹਨਾਂ ਨੂੰ ਯੂ ਐਸ ਏ ਜਾਂ ਫਿਰ ਕੈਨੇਡਾ ਵਿੱਚ ਚਾਹੀਦਾ ਹੈ ਜਿਹੜਾ ਡਾਕਟਰ ਹੋਵੇ ਜਾਂ ਫਿਰ ਇੰਜੀਨੀਅਰ ਹੋਵੇ। ਪੰਜਾਬ ਤੋਂ ਬਿਲੋਂਗ ਕਰਦੇ ਨੇ, ਰਾਜਪੁਰਾ ਸਿਟੀ ਤੋਂ। ਔਰ ਦੋ ਇਹਨਾਂ ਦੇ ਕੰਟੈਕਟ ਨੇ। ਫਸਟ ਹੈ plus one four two five five eight two three four two zero, next ਹੈ plus one four two five two four five two zero double six। ਦੋਨੋਂ ਨੰਬਰ ਧਿਆਨ ਨਾਲ ਚੈੱਕ ਕਰਕੇ ਤੇ ਇਹਨਾਂ ਦਾ ਬਾਇਓਡਾਟਾ ਪੂਰਾ ਡਿਸਕਸ ਕਰਕੇ, ਯਾਨੀ ਕਿ ਚੈੱਕ ਕਰਕੇ ਫਿਰ ਹੀ ਫੈਮਿਲੀ ਵਾਲਿਆਂ ਦੇ ਨਾਲ ਡਾਇਰੈਕਟ ਗੱਲਬਾਤ ਕਰੋ ਜੀ। ਨੈਕਸਟ ਨੋਟ ਕਰੋ ਜੀ ਲੜਕੀ ਦਾ ਪ੍ਰੋਫਾਈਲ, ਨਾਮ ਹੈ ਕੌਰ, ਇਹਨਾਂ ਦਾ ਬਰਥ ਹੈ ਨਵੰਬਰ ਦੋ ਹਜ਼ਾਰ ਇੱਕ ਦਾ, ਹਾਈਟ ਹੈ ਪੰਜ ਫੁੱਟ ਇੱਕ ਇੰਚ, ਕੁਆਲੀਫਿਕੇਸ਼ਨ ਹੈ ਐਮਐਸਸੀ ਫੈਸ਼ਨ ਡਿਜ਼ਾਈਨਿੰਗ ਔਰ ਇਹ ਗੋਲਡ ਮੈਡਲਿਸਟ ਨੇ, ਕਾਲਜ ਦੇ ਵਿੱਚ ਪ੍ਰੋਫੈਸਰ ਨੇ। ਕਾਸਟ ਹੈ ਕੰਬੋਜ ਸਿੱਖ, ਕਾਸਟ ਹੈ ਕੰਬੋਜ ਸਿੱਖ ਔਰ ਫੈਮਿਲੀ ਦੀ ਚੋਇਸ ਇਹ ਹੈ ਕਿ ਲੜਕਾ ਸਿਰਫ ਕੰਬੋਜ ਸਿੱਖ ਫੈਮਿਲੀ ਤੋਂ ਹੋਵੇ ਜਾਂ ਗਵਰਨਮੈਂਟ ਜੋਬ ਤੇ ਜਾਂ ਕੋਈ ਵਧੀਆ ਬਿਜ਼ਨਸ ਕਰਦਾ ਹੋਵੇ। ਪੰਜਾਬ ਤੋਂ ਬਿਲੋਂਗ ਕਰਦੇ ਨੇ, ਲੁਧਿਆਣਾ ਸਿਟੀ ਤੋਂ, ਔਰ ਲੁਧਿਆਣਾ ਸਿਟੀ ਤੋਂ ਹੀ ਇਹਨਾਂ ਨੂੰ ਰਿਸ਼ਤਾ ਚਾਹੀਦਾ ਹੈ, ਯਾਨੀ ਕਿ ਲੋਕਲ ਇਹਨਾਂ ਨੇ ਰਿਸ਼ਤਾ ਕਰਨਾ ਹੈ। ਇਸ ਲਈ ਇਹਨਾਂ ਨੂੰ ਨਾ ਐਨ ਆਰ ਆਈਜ਼ ਕਾਲ ਕਰਨ ਤੇ ਨਾ ਹੀ ਦੂਸਰੇ ਸ਼ਹਿਰਾਂ ਦੇ, ਲੁਧਿਆਣਾ ਜਾਂ ਲੁਧਿਆਣਾ ਦੇ ਆਸ-ਪਾਸ ਤੋਂ ਜਿਹੜਾ ਹੈ ਇਹਨਾਂ ਨੂੰ ਕੰਟੈਕਟ ਕਰੋ। ਫੋਨ ਨੰਬਰ ਨੋਟ ਕਰੋ ਜੀ, ਚੁਰਾਨਵੇਂ ਇੱਕ ਪਝੱਤਰ ਇੱਕੀ ਚਾਰ ਚੁਤਾਲੀ, nine four one seven five two one triple four।
ਨੈਕਸਟ ਹੈ ਜੀ ਲੜਕੀ ਦਾ ਪ੍ਰੋਫਾਈਲ, ਨਾਮ ਹੈ ਕੌਰ, ਪ੍ਰਾਈਵੇਟ ਜੌਬ ਕਰਦੀ ਹੈ ਲੜਕੀ, ਬਰਥ ਹੈ ਉੱਨੀ ਸੌ ਇਕਾਨਵੇਂ, ਉੱਨੀ ਸੌ ਇਕਾਨਵੇਂ, ਪੰਜ ਫੁੱਟ ਇੱਕ ਇੰਚ ਹਾਈਟ, ਕੁਆਲੀਫਿਕੇਸ਼ਨ ਹੈ M C A information technology ਦੇ ਵਿੱਚ, ਕਾਸਟ ਹੈ ਰਵਿਦਾਸੀਆ ਸਿੱਖ, ਲੜਕਾ ਇਹਨਾਂ ਨੂੰ ਸ਼ੁੱਧ ਵੈਸ਼ਨੋ ਪਰਿਵਾਰ ਦਾ ਚਾਹੀਦਾ ਹੈ ਐਂਡ ਲੜਕਾ ਐਨ ਆਰ ਆਈ ਚਾਹੀਦਾ ਹੈ, ਕੈਨੇਡਾ, ਆਸਟ੍ਰੇਲੀਆ ਜਾਂ ਕਿਸੇ ਹੋਰ ਅੱਛੇ ਕੰਟਰੀ ਨੂੰ ਬਿਲੋਂਗ ਕਰਦਾ ਹੋਵੇ, ਲੜਕਾ ਜਿਹੜਾ ਹੈ ਸ਼ੁੱਧ ਵੈਸ਼ਨੋ ਪਰਿਵਾਰ ਦਾ ਹੋਵੇ ਐਂਡ ਮੈਰਿਜ ਇਹਨਾਂ ਨੇ ਜਲਦੀ ਕਰਨੀ ਹੈ। ਪੰਜਾਬ ਤੋਂ ਬਿਲੋਂਗ ਕਰਦੇ ਨੇ, ਹੁਸ਼ਿਆਰਪੁਰ ਸਿਟੀ ਤੋਂ ਐਂਡ ਫੈਮਿਲੀ ਦੇ ਦੋ ਕੰਟੈਕਟ ਨੇ। ਪਹਿਲਾ ਹੈ plus nine one seven five two eight nine eight five seven zero one, ਦੂਸਰਾ ਨੰਬਰ ਹੈ nine zero four one six double nine two eight three, ਪਚੱਤਰ ਦੋ ਉਨਾਨਵੇਂ ਪਚਾਸੀ ਸੱਤ ਸੌ ਇੱਕ, ਦੂਸਰਾ ਹੈ ਨੱਬੇ ਚਾਰ ਸੋਲਾਂ ਨੜਿਨਵੇਂ ਦੋ ਤਿਰਾਸੀ। ਨੈਕਸਟ ਨੋਟ ਕਰੋ ਜੀ ਲੜਕੀ ਦਾ ਪ੍ਰੋਫਾਈਲ, ਨਾਮ ਹੈ ਕੌਰ, ਬਰਥ ਹੈ ਨਵੰਬਰ ਉੱਨੀ ਸੌ ਛਿਆਨਵੇਂ, ਪੰਜ ਫੁੱਟ ਤਿੰਨ ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਗ੍ਰੈਜੂਏਸ਼ਨ ਤੇ ਨਾਲ ਇਹਨਾਂ ਨੇ ਪੰਜਾਬੀ ਸਟੈਨੋਗ੍ਰਾਫੀ ਦਾ ਕੋਰਸ ਕੀਤਾ ਹੋਇਆ ਹੈ। ਕਾਸਟ ਹੈ ਰਵਿਦਾਸੀਆ ਸਿੱਖ, ਲੁਧਿਆਣਾ ਏਰੀਆ ਨੂੰ ਬਿਲੋਂਗ ਕਰਦੇ ਨੇ। ਲੜਕਾ ਇਹਨਾਂ ਨੂੰ ਸ਼ੁੱਧ ਵੈਸ਼ਨੋ ਪਰਿਵਾਰ ਦਾ ਜਾਂ ਗਵਰਨਮੈਂਟ ਜੌਬ ਤੇ ਜਾਂ ਬਿਜ਼ਨਸਮੈਨ ਹੋਵੇ, ਲੁਧਿਆਣਾ ਏਰੀਆ ਤੋਂ ਹੀ ਇਹਨਾਂ ਨੂੰ ਰਿਸ਼ਤਾ ਚਾਹੀਦਾ ਹੈ ਔਰ ਫੈਮਿਲੀ ਦਾ ਫੋਨ ਨੰਬਰ ਹੈ ਪਚੱਤਰ ਦੋ ਉਨਾਸੀ ਇੱਕੀ ਤਿੰਨ ਬਿਆਲੀ, seven five two seven nine two one three four two। ਕਾਲ ਕਰਨ ਫੈਮਿਲੀ ਨੂੰ ਕਾਲ ਕਰਨ ਤੋਂ ਪਹਿਲਾਂ ਇਹਨਾਂ ਦਾ ਫੋਨ ਨੰਬਰ ਤੇ ਬਾਇਓਡਾਟਾ ਚੰਗੀ ਤਰ੍ਹਾਂ ਪੜ੍ਹ ਲਵੋ ਜੀ। ਨੈਕਸਟ ਹੈ ਲੜਕੀ ਦਾ ਪ੍ਰੋਫਾਈਲ, ਨਾਮ ਹੈ ਕੌਰ, ਲੜਕੀ ਕੈਨੇਡਾ ਦੇ ਵਿੱਚ ਪੀਆਰ ਹੈ ਔਰ ਕੈਨੇਡਾ ਦੇ ਵਿੱਚ ਗਵਰਨਮੈਂਟ ਜੌਬ ਕਰਦੀ ਹੈ। ਬਰਥ ਹੈ ਇਹਨਾਂ ਦਾ ਉੱਨੀ ਸੌ ਨੜਿਨਵੇਂ ਦਾ, ਯਾਨੀ ਕਿ ਉੱਨੀ ਸੌ ਨੜਿਨਵੇਂ, ਪੰਜ ਫੁੱਟ ਤਿੰਨ ਇੰਚ ਹਾਈਟ ਹੈ, ਕੁਆਲੀਫਿਕੇਸ਼ਨ ਹੈ ਡਿਗਰੀ ਇਨ ਬਾਇਓਟੈਕਨੋਲੋਜੀ। ਇੱਕ ਸਿਸਟਰ ਹੈ, ਇੱਕ ਬ੍ਰਦਰ ਹੈ, ਉਹ ਵੀ ਦੋਨੋਂ ਕੈਨੇਡਾ ਦੇ ਪੀਆਰ ਨੇ। ਕਾਸਟ ਹੈ ਜੱਟ ਸਿੱਖ, ਜ਼ਮੀਨ ਹੈ ਇਹਨਾਂ ਦੀ ਲਗਭਗ ਅੱਠ ਏਕੜ ਤੇ ਲੜਕਾ ਇਹਨਾਂ ਨੂੰ ਕੈਨੇਡਾ ਦੇ ਵਿੱਚ ਪੀਆਰ ਚਾਹੀਦਾ ਹੈ। ਪੰਜਾਬ ਤੋਂ ਬਿਲੋਂਗ ਕਰਦੇ ਨੇ, ਗੁਰਦਾਸਪੁਰ ਸਿਟੀ ਤੋਂ, ਡਿਸਟ੍ਰਿਕਟ ਹੈ ਇਹਨਾਂ ਦਾ ਗੁਰਦਾਸਪੁਰ। ਫੈਮਿਲੀ ਦਾ ਫੋਨ ਨੰਬਰ ਹੈ ਬਿਆਸੀ ਅੱਠ ਅਠਤਾਲੀ ਇਕਾਹਠ ਪੰਜ ਵੀਹ, eight two eight four eight six one five two zero। ਸੋ ਇਹ ਸਨ ਅੱਜ ਦੀ ਵੀਡੀਓ ਵਿੱਚ ਲੜਕੀਆਂ ਦੇ ਖਾਸ ਪ੍ਰੋਫਾਈਲ। ਇਸ ਤੋਂ ਇਲਾਵਾ ਜਿਵੇਂ ਕਿ ਤੁਹਾਨੂੰ ਵੀਡੀਓ ਦੀ ਬਿਗਨਿੰਗ ਵਿੱਚ ਵੀ ਦੱਸਿਆ ਹੈ ਕਿ ਪ੍ਰੋਫਾਈਲ ਬਹੁਤ ਜ਼ਿਆਦਾ ਆਏ ਹੋਏ ਸੀਗੇ, ਪਰ ਕੋਈ ਜ਼ਰੂਰੀ ਕੰਮ ਆਉਣ ਕਰਕੇ ਜਿਹੜਾ ਅਸੀਂ ਉਹਨਾਂ ਦੀ ਐਡ ਅੱਜ ਪਬਲਿਸ਼ ਨਹੀਂ ਕਰ ਸਕੇ। ਇਸ ਲਈ ਜਿਨ੍ਹਾਂ ਦੀ ਐਡ ਅੱਜ ਸਕਿਪ ਹੋ ਗਈ ਹੈ, ਉਹ ਵੀ ਸਾਨੂੰ ਮੈਸੇਜ ਕਰ ਦਿਓ ਇੱਕ ਵਾਰੀ, ਤੇ ਜਿਨ੍ਹਾਂ ਨੇ ਆਪਣੀ ਨਵੀਂ ਐਡ ਪਾਉਣੀ ਹੈ, ਉਹ ਵੀ ਸਾਨੂੰ ਮੈਸੇਜ ਕਰ ਦੇਣਾ ਜਾਂ ਆਪਣਾ ਬਾਇਓਡਾਟਾ ਭੇਜ ਦੇਣਾ ਹੈ। ਵੀਡੀਓ ਦੇਖਣ ਲਈ ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। Thanks.